ਹੁਣ ਅਗਲਾ ਪੁਆਇੰਟ ਹੈ ਮਾਨਸਿਕ ਰੋਗਾਂ ਜਾਂ ਅਪੰਗ ਬੱਚਿਆਂ ਲਈ ਸਕੀਮ। ਇਹ ਬਹੁਤ ਜ਼ਰੂਰੀ ਹੈ ਦੋਸਤੋ। ਵੈਸੇ ਤਾਂ ਮਾਲਕ ਇਸ ਤਰ੍ਹਾਂ ਦੀ ਨੌਬਤ ਨਾ ਹੀ ਲਿਆਵੇ ਕਿ ਇਹ ਕਿਸੇ ਨੂੰ ਸਕੀਮ ਲੈਣ ਦਾ ਮੌਕਾ ਮਿਲੇ, ਪਰ ਕੀ ਕਰੀਏ, ਸੰਸਾਰ ਹੈ, ਸਾਰਾ ਕੁਝ ਦੁੱਖ ਸੁੱਖ ਸਾਡੀ ਜ਼ਿੰਦਗੀ ਦਾ ਇੱਕ ਹਿੱਸਾ ਨੇ। ਮਾਨਸਿਕ ਰੋਗਾਂ ਤੇ ਅਪੰਗ ਬੱਚਿਆਂ ਲਈ ਸਕੀਮ। ਮਾਨਸਿਕ ਰੋਗਾਂ ਜਾਂ ਅਪੰਗ ਨਾਲ ਗ੍ਰਸਤ ਬੱਚਿਆਂ ਦਾ ਬੱਚਿਆਂ ਦੀ ਸਾਂਭ ਸੰਭਾਲ ਵਾਸਤੇ ਚੌਵੀ ਹਜ਼ਾਰ ਰੁਪਏ ਸਾਲਾਨਾ ਦਿੱਤਾ ਜਾਂਦਾ ਹੈ। ਚੌਵੀ ਹਜ਼ਾਰ ਰੁਪਏ ਦੀ ਸਾਲਾਨਾ ਮਦਦ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ। ਕੁਦਰਤੀ ਆਪਦਾ ਤਹਿਤ ਮਿਲਣ ਵਾਲੀ ਜਿਹੜੀ ਰਾਸ਼ੀ ਹੈ, ਕੁਦਰਤੀ ਕੁਦਰਤੀ ਆਫਤ, ਨੈਚੁਰਲ, ਕਈ ਵਾਰੀ ਆ ਤੁਸੀਂ ਦੇਖੋਗੇ ਪਿੱਛੇ ਕਰੋਨਾ ਮਹਾਮਾਰੀ ਦੇ ਵਿੱਚ ਕੋਈ ਤੂਫਾਨ ਆ ਜਾਂਦਾ, ਹੜ੍ਹ ਆ ਜਾਂਦਾ, ਤਾਂ ਸਰਕਾਰ ਉਸ ਸਮੇਂ ਇਹਨਾਂ ਪਰਿਵਾਰਾਂ ਦੀ ਖਾਸ ਮਦਦ ਕਰਦੀ ਹੈ। ਜਿਹੜੀ ਕੁਦਰਤੀ ਆਪਦਾ ਤਹਿਤ ਮਿਲਣ ਵਾਲੀ ਰਾਸ਼ੀ ਹੈ, ਉਹ ਪੰਜੀਕ੍ਰਿਤ ਉਸਾਰੀ ਕਿਰਤੀਆਂ ਨੂੰ ਕੁਦਰਤੀ ਆਫਤਾਂ ਦੇ ਕਾਰਨ ਘਰ ਜਾਂ ਸੰਪਤੀ ਦੇ ਨੁਕਸਾਨ ਹੋਣ ਤੇ ਇੱਕ ਲੱਖ ਰੁਪਏ ਦੀ ਮਦਦ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ। ਮਤਲਬ ਕੁਦਰਤੀ ਆਫਤ, ਜ਼ਿਆਦਾ ਮੀਂਹ ਆ ਗਿਆ, ਕੱਚੇ ਮਕਾਨ ਢਹਿ ਗਏ ਹੈ, ਉਹ ਢਹਿ ਗਏ, ਕਿਸੇ ਦੀ ਦੀਵਾਰ ਬਹਿ ਗਈ, ਕਿਸੇ ਦਾ ਕੋਈ ਨੁਕਸਾਨ ਹੋ ਗਿਆ, ਤੇ ਸਰਕਾਰ ਜਿਹੜੀ ਹੈ ਇਸ ਤਰ੍ਹਾਂ ਦੀ ਕੁਦਰਤੀ ਆਫਤ ਤੋਂ ਨਿਪਟਣ ਵਾਸਤੇ ਬਕਾਇਦਾ ਤੌਰ ਤੇ ਗਰੀਬ ਲੋਕਾਂ ਦੀ ਮਦਦ ਲਈ ਇੱਕ ਲੱਖ ਰੁਪਏ ਦੀ ਮਦਦ ਕਰਦੀ ਹੈ। ਸਕਿੱਲ ਡਿਵੈਲਪਮੈਂਟ ਸਕੀਮ। ਉਸਾਰੀ ਕਿਰਤੀ ਅਤੇ ਉਹਨਾਂ ਦੇ ਬੱਚਿਆਂ ਨੂੰ ਸਕਿੱਲ ਡਿਵੈਲਪਮੈਂਟ ਸਕੀਮ ਦੀ ਟ੍ਰੇਨਿੰਗ ਕਰਨ ਤੇ ਪਚਾਸੀ ਰੁਪਏ ਪ੍ਰਤੀ ਘੰਟੇ ਦੇ ਹਿਸਾਬ ਦੇ ਨਾਲ ਰਕਮ ਦਿੱਤੀ ਜਾਂਦੀ ਹੈ ਆਪਣੀ ਸਕਿੱਲ ਡਿਵੈਲਪ ਕਰਨ ਵਾਸਤੇ। ਔਰ ਇਹ ਸਕੀਮ ਹੈ ਔਰ ਇਸ ਦੇ ਤਹਿਤ ਪਚਾਸੀ ਪਚਾਸੀ ਰੁਪੀਸ ਜਿਹੜੀ ਹੈ ਉਹ ਪ੍ਰਤੀ ਘੰਟੇ ਦੇ ਹਿਸਾਬ ਦੇ ਨਾਲ ਦਿੱਤੀ ਜਾਂਦੀ ਹੈ। ਟੂਲ ਕਿੱਟ ਸਕੀਮ। ਹੁਣ ਬਹੁਤ ਸਾਰੇ ਲੋਕ ਹੈ, ਕੋਈ ਕਿਸੇ ਤਰ੍ਹਾਂ ਦਾ ਕੰਮ ਕਰਨਾ ਚਾਹੁੰਦਾ ਹੈ, ਕੋਈ ਕਿਸੇ ਤਰ੍ਹਾਂ ਦਾ ਕੰਮ ਕਰਨਾ ਚਾਹੁੰਦਾ ਹੈ, ਔਰ ਕੰਮ ਕਰਨ ਵਾਸਤੇ ਉਹਨਾਂ ਨੂੰ ਟੂਲਸ, ਔਜ਼ਾਰ ਲੈਣੇ ਪੈਂਦੇ ਨੇ, ਔਰ ਔਜ਼ਾਰ ਵਾਸਤੇ ਉਹਨਾਂ ਤੋਂ ਪੈਸਾ ਨਹੀਂ ਹੁੰਦਾ। ਜੇਕਰ ਤੁਸੀਂ ਰਜਿਸਟਰਡ ਹੋ ਤਾਂ ਤੁਸੀਂ ਟੂਲ ਕਿੱਟ ਸਕੀਮ ਦੇ ਤਹਿਤ ਔਜ਼ਾਰ ਖਰੀਦ ਵੀ ਸਕਦੇ ਹੋ, ਔਰ ਔਜ਼ਾਰ ਖਰੀਦਣ ਵਾਸਤੇ ਤੁਹਾਨੂੰ ਦਸ ਹਜ਼ਾਰ ਰੁਪਇਆ ਜਿਹੜਾ ਹੈ ਉਹ ਦਿੱਤਾ ਜਾਂਦਾ ਹੈ। ਇਸ ਦਸ ਹਜ਼ਾਰ ਰੁਪਏ ਤੋਂ ਤੁਸੀਂ ਟੂਲ ਜਿਹੜੇ ਹੈ ਉਹ ਖਰੀਦ ਸਕਦੇ ਹੋ ਔਰ ਆਪਣਾ ਕੰਮ ਵਧੀਆ ਤਰੀਕੇ ਨਾਲ ਚਲਾ ਸਕਦੇ ਹੋ। ਅਗਲਾ ਪੁਆਇੰਟ ਹੈ ਪੜ੍ਹਾਈ ਤੇ ਖੇਡਾਂ 'ਚ ਸ਼ਲਾਘਾਯੋਗ ਪ੍ਰਦਰਸ਼ਨ ਕਰਨ ਲਈ ਅਤੇ ਉਸ ਨੂੰ ਹੋਰ ਜ਼ਿਆਦਾ ਉਤਸ਼ਾਹਿਤ ਕਰਨ ਵਾਸਤੇ ਵੀ ਸਰਕਾਰ ਨੇ ਜਿਹੜਾ ਹੈ ਇਹਨਾਂ ਲੋਕਾਂ ਵਾਸਤੇ, ਮਜ਼ਦੂਰ ਵਰਗ ਦੇ ਲੋਕਾਂ ਵਾਸਤੇ ਸਕੀਮਾਂ ਰੱਖੀਆਂ ਹੋਈਆਂ ਨੇ। ਔਰ ਪਝੱਤਰ ਪਰਸੈਂਟ ਤੋਂ ਵੱਧ ਅੰਕ ਪ੍ਰਾਪਤ ਕਰਨ ਵਾਲਿਆਂ ਨੂੰ ਗਿਆਰਾਂ ਹਜ਼ਾਰ ਤੇ ਖੇਡਾਂ 'ਚ ਮੈਡਲ ਲਿਆਉਣ ਵਾਲੇ ਬੱਚਿਆਂ ਨੂੰ ਗਿਆਰਾਂ ਹਜ਼ਾਰ ਰੁਪਇਆ ਜਿਹੜਾ ਹੈ ਉਹ ਇਨਾਮ ਦੇ ਤੌਰ ਤੇ ਦਿੱਤਾ ਜਾਂਦਾ ਹੈ। ਔਰ ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਤੇ ਇਕਵੰਜਾ ਹਜ਼ਾਰ ਰੁਪਏ ਦੀ ਰਾਸ਼ੀ ਜਿਹੜੀ ਹੈ ਉਹ ਇਹਨਾਂ ਨੂੰ ਮਤਲਬ ਦਿੱਤੀ ਜਾਂਦੀ ਹੈ। ਅਨਰਜਿਸਟਰਡ ਉਸਾਰੀ ਕਿਰਤੀਆਂ ਦੀ ਦੁਰਘਟਨਾ ਕਾਰਨ ਹੋਈ ਮੌਤ ਤੇ ਵੀ ਮਦਦ ਦੇ ਰੂਪ ਵਿੱਚ ਦੋ ਲੱਖ ਰੁਪਏ ਦਿੱਤੇ ਜਾਂਦੇ ਨੇ। ਇਹ ਟੋਟਲ ਸਤਾਰਾਂ ਸਕੀਮਾਂ ਨੇ। ਇਹ ਸਾਰੀਆਂ ਸਕੀਮਾਂ ਦਾ ਫਾਇਦਾ ਤਾਂ ਹੀ ਲੈ ਸਕਦੇ ਹਾਂ ਜੇਕਰ ਉਸ ਵਿਅਕਤੀ ਦਾ ਲੇਬਰ ਕਾਰਡ ਬਣਿਆ ਹੋਏਗਾ ਔਰ ਉਸ ਦਾ ਨਾਮ ਰਜਿਸਟਰਡ ਹੋਇਆ ਹੋਵੇਗਾ। ਹੁਣ ਦੋਸਤੋ, ਮਜ਼ਦੂਰ ਕਾਰਡ ਕੌਣ ਬਣਾ ਸਕਦਾ ਹੈ? ਸਾਰੇ ਤਾਂ ਬਣਾ ਨਹੀਂ ਸਕਦੇ, ਸਾਰੇ ਕਾਰਡ ਨਹੀਂ ਬਣਾ ਸਕਦੇ। ਇਹ ਬਹੁਤ ਇੰਪੋਰਟੈਂਟ ਹੈ ਕਿ ਆਖਰ ਮਜ਼ਦੂਰ ਕਾਰਡ ਕੌਣ-ਕੌਣ ਬਣਾ ਸਕਦਾ ਹੈ। ਜਿਵੇਂ ਮਿਸਤਰੀ ਹੈ, ਵੈਲਡਰ ਹੈ, ਤਰਖਾਣ ਹੈ, ਇਲੈਕਟ੍ਰੀਸ਼ੀਅਨ ਹੈ, ਸੀਵਰਮੈਨ ਹੈ, ਮਾਰਬਲ ਲਗਾਉਣ ਵਾਲਾ, ਟਾਈਲਾਂ ਲਗਾਉਣ ਵਾਲਾ, ਪੇਂਟਰ ਹੈ, ਪੀਓਪੀ ਕਰਨ ਵਾਲਾ, ਭੱਠਿਆਂ ਤੇ ਕੰਮ ਕਰਨ ਵਾਲੇ, ਸੜਕਾਂ ਤੇ ਕੰਮ ਕਰਨ ਵਾਲੇ, ਇਮਾਰਤਾਂ ਬਣਾਉਣ ਵਾਲੇ, ਇਮਾਰਤਾਂ ਢਾਉਣ ਵਾਲੇ, ਇਹ ਸਾਰੇ ਮਜ਼ਦੂਰੀ ਦੇ ਤਹਿਤ ਹੀ ਆਉਂਦੇ ਨੇ ਔਰ ਇਹ ਲੇਬਰ ਕਾਰਡ ਬਣਾ ਸਕਦੇ ਨੇ। ਜਿਨ੍ਹਾਂ ਨੂੰ ਕੰਮ ਕਰਨ ਦੀ ਜਾਂਚ ਹੈ, ਸਰਕਾਰ ਦੇ ਐਕਟ ਦੇ ਮੁਤਾਬਕ ਉਹ ਆਪਣੇ ਆਪ ਨੂੰ ਰਜਿਸਟਰਡ ਕਰਵਾ ਸਕਦੇ ਨੇ। ਮਜ਼ਦੂਰ ਕਾਰਡ ਬਣਾਉਣ ਵਾਸਤੇ ਉਹ ਕਿਹੜੀਆਂ-ਕਿਹੜੀਆਂ ਸ਼ਰਤਾਂ ਨੇ ਜਿਸ ਦੇ ਤਹਿਤ ਤੁਸੀਂ ਮਜ਼ਦੂਰ ਕਾਰਡ ਬਣਾ ਸਕਦੇ ਹੋ? ਉਮਰ ਅਠਾਰਾਂ ਤੋਂ ਸੱਠ ਸਾਲ ਦੀ ਹੋਣੀ ਚਾਹੀਦੀ ਹੈ। ਪਿਛਲੇ ਸਾਲ ਬਾਰਾਂ ਮਹੀਨਿਆਂ ਦੇ ਕੰਮ ਨਿਰਮਾਣ ਕਾਰਜ ਉਸਾਰੀ ਕੰਮਾਂ ਦੇ ਵਿੱਚ ਘੱਟੋ ਘੱਟ ਨੱਬੇ ਦਿਨ ਦਾ ਜਿਹੜਾ ਤਜਰਬਾ ਹੋਣਾ ਚਾਹੀਦਾ ਹੈ, ਉਹਨਾਂ ਨੇ ਕੰਮ ਕੀਤਾ ਹੋਣਾ ਚਾਹੀਦਾ ਹੈ। ਔਰ ਪੰਜਾਬ 'ਚ ਮਜ਼ਦੂਰ ਕਾਰਡ ਬਣਾਉਣ ਦੇ ਦੋ ਤਰੀਕੇ ਨੇ। ਪਹਿਲਾ ਹੈ ਸੇਵਾ ਕੇਂਦਰਾਂ ਵਿੱਚ ਜਾ ਕੇ ਫਾਰਮ ਭਰੋ ਔਰ ਦੂਸਰਾ ਹੈ ਤੁਸੀਂ ਐਪ ਡਾਊਨਲੋਡ ਕਰ ਲਓ W W W dot punjab forms dot in। ਤੁਸੀਂ ਇਸ ਨੂੰ ਡਾਊਨਲੋਡ ਕਰਕੇ ਔਰ ਇਹ ਸਾਰੀਆਂ ਸਕੀਮਾਂ ਦਾ ਫਾਇਦਾ ਲੈ ਸਕਦੇ ਹੋ। ਔਰ ਦੋਸਤੋ, ਇੱਕ ਵਾਅਦੇ ਦੇ ਨਾਲ ਕੱਲ ਫਿਰ ਤੀਜਾ ਐਪੀਸੋਡ ਲੈ ਕੇ ਹਾਜ਼ਰ ਹੋਵਾਂਗਾ। ਮਜ਼ਦੂਰ ਕਾਰਡ ਤੋਂ ਤੁਸੀਂ ਕਿਹੜਾ ਫਾਇਦਾ ਲੈ ਸਕਦੇ ਹੋ ਉਸ ਬਾਰੇ ਆਪ ਸਭ ਨੂੰ ਸੁਚੇਤ ਕਰਾਂਗਾ। ਪਰ ਦੋਸਤੋ, YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰਿਓ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹਰ ਤੱਕ ਇਹ ਇਨਫੋਰਮੇਸ਼ਨ ਪਹੁੰਚ ਸਕੇ। ਜੈ ਭੀਮ, ਜੈ ਭਾਰਤ।